ਪੰਜਾਬ 'ਚ ਜਿਹੜਾ ਪੁਰਾਣਾ ਦੌਰ ਸੀ ਅੱਤਵਾਦ ਦਾ, 85 ਵਾਲਾ, ਉਹ ਦੌਰ ਲੱਗਦਾ ਕਿ ਉਹ ਦੌਰ ਵਾਪਸ ਆ ਗਿਆ। ਜਿਵੇਂ ਪੰਜਾਬ ਪੁਲਿਸ ਉਦੋਂ ਇਨਕਾਊਂਟਰ ਕਰਦੀ ਹੁੰਦੀ ਸੀ ਤੇ ਪ੍ਰਮੋਸ਼ਨਾਂ ਲੈਂਦੀ ਹੁੰਦੀ ਸੀ, ਕੋਈ ਪੁੱਛਣ ਵਾਲਾ ਨਹੀਂ ਹੁੰਦਾ ਸੀ ਵੀ ਕਿਹਦਾ ਇਨਕਾਊਂਟਰ ਕੀਤਾ, ਕਿੱਥੇ ਕੀਤਾ, ਕੀ ਕਾਰਨ ਸੀ। ਜਦੋਂ ਆ ਇਨਕਾਊਂਟਰ ਕਰਕੇ ਆਈ ਹੈ ਟੀਮ ਪੰਜਾਬ ਪੁਲਿਸ ਦੀ, ਇਹਨਾਂ ਦੀ DIG Mandeep Sidhu ਨੇ ਸ਼ਾਬਾਸ਼ੀ ਦਿੱਤੀ ਇਹਨਾਂ ਨੂੰ ਵੀ ਆਹ ਬੜੇ ਵਧੀਆ ਸਾਡੇ ਆਫੀਸਰ ਨੇ। ਰਾਤ ਨੂੰ 12:30 ਵਜੇ ਜਿਵੇਂ ਕੁੱਟਮਾਰ ਮੇਰੇ ਸੰਧੂ ਸਾਹਿਬ ਦੀ ਕੀਤੀ ਗਈ ਹੈ, ਉਸ ਤੋਂ ਬਾਅਦ ਅਸੀਂ ਦਰਬਦਰ ਠੋਕਰਾਂ ਖਾ ਰਹੇ। 12 ਬੰਦੇ ਜਿਹੜੇ ਸਸਪੈਂਡ ਕੀਤੇ ਨੇ ਤਾਂ ਹੀ ਕੀਤੇ ਨੇ ਜੇ ਦੋਸ਼ੀ ਨੇ। ਤੇ ਜਿਹੜੀ FIR ਸਾਡੇ ਵੱਲੋਂ ਹੋਣੀ ਚਾਹੀਦੀ ਸੀ ਉਹ ਢਾਬਾ ਮਾਲਕ ਵੱਲੋਂ ਕਰਾਤੀ ਵੀ ਕੱਲ੍ਹ ਨੂੰ ਇਹ ਜਿਹੜੀ ਇਨਕੁਆਇਰੀ ਆ ਉਹ ਮੈਨੇਜ ਕਰ ਲਈਏ। ਜਿਹੜਾ ਕੰਪਲੇਨੈਂਟ ਢਾਬੇ ਵਾਲਾ ਮਾਲਕ ਦਿਖਾਤਾ, ਬਾਅਦ 'ਚ ਉਹ ਕੰਪਲੇਂਟ ਵਾਪਸ ਲੈ ਲੂਗਾ, ਸਮਝੌਤਾ ਹੋ ਜੂਗਾ, ਇਹਨਾਂ ਦੇ ਅਫਸਰ ਮੁੜ ਕੇ ਫੇਰ ਬਹਾਲ ਹੋ ਜਾਣਗੇ। ਇੰਨਾ ਕੁਝ ਕਰਨ ਦੇ ਬਾਵਜੂਦ ਵੀ ਅੱਜ 13 ਤਰੀਕ ਰਾਤ ਦੀ ਘਟਨਾ ਹੈ, 14 ਤਰੀਕ ਨੂੰ ਦੁਪਹਿਰੇ 2:30 ਵਜੇ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਵੀਡੀਓਜ਼ ਭੇਜੇ ਨੇ। ਹੁਣ ਤਾਂ ਮਾਨ ਸਾਹਿਬ ਕਹਿੰਦੇ ਨੇ ਕਿਤੇ ਟਵੀਟ ਹੁੰਦਾ, ਕਿਤੇ ਪੰਜਾਬ 'ਚ ਕਿਤੇ ਕੋਈ ਗੱਲ ਹੁੰਦੀ, ਮੈਨੂੰ ਕੀੜੀ ਵੀ ਦਿਖਦੀ ਹੈ। ਮੈਂ ਮੀਡੀਆ ਦਾ ਧੰਨਵਾਦ ਕਰਦਾ ਸਭ ਤੋਂ ਪਹਿਲਾਂ। ਮੀਡੀਆ ਨਾ ਹੁੰਦਾ, ਜੇ ਤੁਸੀਂ ਲੋਕ ਨਾ ਹੁੰਦੇ ਤਾਂ ਇਹਨਾਂ ਨੇ ਆਵਾਜ਼ ਵੀ ਸਾਡੀ ਚੱਕਣ ਨਹੀਂ ਸੀ ਦੇਣੀ, ਆਈਂ ਗੋਲ-ਮੋਲ ਕਰ ਦੇਣੀ ਸੀ ਗੱਲ ਇਹਨਾਂ ਨੇ। ਕੱਲ੍ਹ ਕੈਨੇਡਾ ਤੋਂ ਵੀ, FM ਤੋਂ ਵੀ, ਮਤਲਬ ਪੂਰੇ ਵਰਲਡ 'ਚ ਆਹ ਗੱਲ ਫੈਲੀ ਹੋਈ ਹੈ, ਲੇਕਿਨ ਪੰਜਾਬ ਸਰਕਾਰ ਸੁੱਤੀ ਪਈ।
ਆਰਮੀ ਕਰਨਲ ਤੇ ਜੋ ਬੀਤੇ ਦਿਨੀ ਹਮਲਾ ਹੋਇਆ, ਉਹ ਹਮਲਾ ਅੱਜ ਤੋਂ ਕਰੀਬ 6 ਤੋਂ 7 ਦਿਨ ਹੋਣ ਜਾ ਰਹੇ ਆ ਉਸ ਨੂੰ, ਹਲੇ ਤੱਕ ਬਾਈ ਨੇਮ ਜਿਹੜੇ ਆ FIR 'ਚ ਉਹ ਸਾਹਮਣੇ ਨਹੀਂ ਆਏ। ਤਾਂ ਇਸ ਮਾਮਲੇ ਨੂੰ ਜਿਹੜੇ ਆ ਵੱਡੇ ਪੱਧਰ ਤੇ ਚੁੱਕ ਰਹੇ ਆ ਪਰਿਵਾਰਕ ਮੈਂਬਰ ਨੇ ਕਰਨਲ ਸਾਹਿਬ ਦੇ, ਪੁਸ਼ਪਿੰਦਰ ਸਿੰਘ ਬਾਠ ਦੇ। ਤਾਂ ਉਹ ਸਾਡੇ ਨਾਲ ਜਿਹੜੇ ਹੈਗੇ ਆ ਉਹਨਾਂ ਨਾਲ ਗੱਲਬਾਤ ਕਰਦੇ ਆ ਗੁਰਤੇਜ ਸਿੰਘ ਢਿੱਲੋਂ ਸਾਹਿਬ। ਤਾਂ ਢਿੱਲੋਂ ਸਾਹਿਬ, ਕਿਵੇਂ ਤੁਹਾਨੂੰ ਹੁਣ ਤੱਕ ਕੀ ਮਹਿਸੂਸ ਹੋ ਰਿਹਾ, ਕਿੱਡੀ ਕੁ ਕਾਰਵਾਈ ਤੁਹਾਨੂੰ ਲੱਗ ਰਿਹਾ ਕਿ ਪੰਜਾਬ ਪੁਲਿਸ ਕਰ ਰਹੀ ਹੈ?
ਮੈਨੂੰ ਤਾਂ ਨਾ ਪੰਜਾਬ 'ਚ ਜਿਹੜਾ ਪੁਰਾਣਾ ਦੌਰ ਸੀ ਅੱਤਵਾਦ ਦਾ, 85 ਵਾਲਾ, ਉਹ ਦੌਰ ਲੱਗਦਾ ਕਿ ਉਹ ਦੌਰ ਵਾਪਸ ਆ ਗਿਆ। ਜਿਵੇਂ ਪੰਜਾਬ ਪੁਲਿਸ ਉਦੋਂ ਇਨਕਾਊਂਟਰ ਕਰਦੀ ਹੁੰਦੀ ਸੀ ਤੇ ਪ੍ਰਮੋਸ਼ਨਾਂ ਲੈਂਦੀ ਹੁੰਦੀ ਸੀ, ਕੋਈ ਪੁੱਛਣ ਵਾਲਾ ਨਹੀਂ ਹੁੰਦਾ ਸੀ ਵੀ ਕਿਹਦਾ ਇਨਕਾਊਂਟਰ ਕੀਤਾ, ਕਿੱਥੇ ਕੀਤਾ, ਕੀ ਕਾਰਨ ਸੀ, ਕੀ ਜਿਨ੍ਹਾਂ ਦਾ ਇਨਕਾਊਂਟਰ ਕੀਤਾ ਕੋਈ ਦੋਸ਼ੀ ਸੀਗਾ ਉਹਦੇ 'ਚ ਜਾਂ ਕੋਈ ਨਿਰਦੋਸ਼ ਵੀ ਨਾਲ ਇੱਕ ਅੱਧਾ ਮਾਰਤਾ। ਕਿਉਂਕਿ ਜਦੋਂ ਆ ਇਨਕਾਊਂਟਰ ਕਰਕੇ ਆਈ ਹੈ ਟੀਮ ਪੰਜਾਬ ਪੁਲਿਸ ਦੀ, ਇਹਨਾਂ ਦੀ DIG Mandeep Sidhu ਨੇ ਸ਼ਾਬਾਸ਼ੀ ਦਿੱਤੀ ਇਹਨਾਂ ਨੂੰ ਵੀ ਆਹ ਬੜੇ ਵਧੀਆ ਸਾਡੇ ਆਫੀਸਰ ਨੇ। ਰਾਤ ਨੂੰ 12:30 ਵਜੇ ਜਿਵੇਂ ਕੁੱਟਮਾਰ ਮੇਰੇ ਸੰਧੂ ਸਾਹਿਬ ਦੀ ਕੀਤੀ ਗਈ ਹੈ, ਉਸ ਤੋਂ ਬਾਅਦ ਅਸੀਂ ਦਰਬਦਰ ਠੋਕਰਾਂ ਖਾ ਰਹੇ ਕਿ ਇਹਨਾਂ ਬਾਈ ਨੇਮ ਇਹਨਾਂ ਤੇ FIR ਕੀਤੀ ਜਾਵੇ। SSP ਸਾਹਿਬ ਨੂੰ ਪਤਾ ਹੈ, ਈਵਨ DGP ਸਾਹਿਬ ਨੂੰ ਵੀ ਪਤਾ ਹੁਣ ਕਿ ਆਹ ਸਾਡੇ ਦੋਸ਼ੀ ਨੇ, ਕਿਉਂਕਿ 12 ਬੰਦੇ ਜਿਹੜੇ ਸਸਪੈਂਡ ਕੀਤੇ ਨੇ ਤਾਂ ਹੀ ਕੀਤੇ ਨੇ ਜੇ ਦੋਸ਼ੀ ਨੇ। ਤੇ ਫਿਰ ਜਿਹੜੀ FIR ਸਾਡੇ ਵੱਲੋਂ ਹੋਣੀ ਚਾਹੀਦੀ ਸੀ ਉਹ ਢਾਬਾ ਮਾਲਕ ਵੱਲੋਂ ਕਰਾਤੀ ਵੀ ਕੱਲ੍ਹ ਨੂੰ ਇਹ ਜਿਹੜੀ ਇਨਕੁਆਇਰੀ ਆ ਉਹ ਮੈਨੇਜ ਕਰ ਲਈਏ, ਤੇ ਇਨਕੁਆਇਰੀ ਮੈਨੇਜ ਕਰਨ ਤੋਂ ਬਾਅਦ ਜਿਹੜਾ 45 ਦਿਨ ਦਾ ਵਕਫਾ ਹੈਗਾ ਉਹਨੂੰ ਮੈਨੇਜ ਕਰ ਲਾਂਗੇ। ਤੇ ਜਿਹੜਾ ਕੰਪਲੇਨੈਂਟ ਢਾਬੇ ਵਾਲਾ ਮਾਲਕ ਦਿਖਾਤਾ, ਬਾਅਦ 'ਚ ਉਹ ਕੰਪਲੇਂਟ ਵਾਪਸ ਲੈ ਲੂਗਾ, ਸਮਝੌਤਾ ਹੋ ਜੂਗਾ, ਇਹਨਾਂ ਦੇ ਅਫਸਰ ਮੁੜ ਕੇ ਫੇਰ ਬਹਾਲ ਹੋ ਜਾਣਗੇ।
ਇਸ ਤਰ੍ਹਾਂ ਜਿਹੜਾ ਵਿਕਟਿਮ ਪਰਿਵਾਰ ਹੈ, ਉਹਨਾਂ ਵੱਲੋਂ ਤਾਂ FIR ਸਾਡੇ ਵੱਲੋਂ ਦਰਜ ਹੋਣੀ ਚਾਹੀਦੀ ਹੈ ਤੇ ਬਾਈ ਨੇਮ ਪਰਚੇ 'ਚ ਉਹਨਾਂ ਦਾ ਨਾਮ ਪੈਣਾ ਚਾਹੀਦਾ। ਇੰਨਾ ਕੁਝ ਕਰਨ ਦੇ ਬਾਵਜੂਦ ਵੀ ਅੱਜ 13 ਤਰੀਕ ਰਾਤ ਦੀ ਘਟਨਾ ਹੈ, 14 ਤਰੀਕ ਨੂੰ ਦੁਪਹਿਰੇ 2:30 ਵਜੇ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਵੀਡੀਓਜ਼ ਭੇਜੇ ਨੇ। ਅੱਜ ਦੇਖ ਲਓ ਕਿੰਨੇ ਦਿਨ ਹੋ ਗਏ। ਮਾਨ ਸਾਹਿਬ ਦੇ ਦਫ਼ਤਰ 'ਚ ਵੀ ਫੋਨ ਕੀਤੇ ਨੇ ਕਿ ਆ ਮਾਨ ਸਾਹਿਬ, ਉਹਨਾਂ ਦੇ ਪੀਏ ਨੂੰ ਵੀ ਕਿਹਾ, ਦਫ਼ਤਰ 'ਚ ਵੀ ਕਿਹਾ ਵੀ ਸਾਡੇ ਨਾਲ ਗੱਲ ਕਰੋ ਪਰਿਵਾਰ ਨਾਲ। ਊਂ ਤਾਂ ਮਾਨ ਸਾਹਿਬ ਕਹਿੰਦੇ ਨੇ ਕਿਤੇ ਟਵੀਟ ਹੁੰਦਾ, ਕਿਤੇ ਪੰਜਾਬ 'ਚ ਕਿਤੇ ਕੋਈ ਗੱਲ ਹੁੰਦੀ, ਮੈਨੂੰ ਕੀੜੀ ਵੀ ਦਿਖਦੀ ਹੈ। ਮੁੱਖ ਮੰਤਰੀ ਪੰਜਾਬ ਨੂੰ, ਉਹ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਨਹੀਂ ਹੈਗੇ, ਉਹ ਪੰਜਾਬ ਦੇ ਜਿਹੜੇ ਲੋਕਾਂ ਨੇ ਚੁਣਿਆ, ਅਸੀਂ ਵੀ ਪੰਜਾਬ ਦੇ ਹਾਂ, ਉਹਨਾਂ ਦੇ ਮੁੱਖ ਮੰਤਰੀ ਨੇ। ਮਾਨ ਸਾਹਿਬ ਨੂੰ ਆਪ ਖੁਦ ਚੱਲ ਕੇ ਆਉਣਾ ਚਾਹੀਦਾ ਸੀ, FIR ਕਰਨੀ ਚਾਹੀਦੀ ਸੀ, ਦੋਸ਼ੀਆਂ ਤੇ ਅਰੈਸਟ ਕਰਨੇ ਚਾਹੀਦੇ ਸੀਗੇ। ਸੋ ਬੜੇ ਦੁੱਖ ਦੀ ਗੱਲ ਹੈ, ਆਹ ਜਿਹੜੀ ਸਰਕਾਰ ਚੱਲ ਰਹੀ ਹੈ ਪੰਜਾਬ 'ਚ, ਬਹੁਤ ਨਿਕੰਮੀ ਸਰਕਾਰ ਚੱਲ ਰਹੀ ਹੈ। ਪੁਲਿਸ ਪ੍ਰਸ਼ਾਸਨ ਜਿਵੇਂ ਖੁੱਲ੍ਹੇ ਸ਼ੇਰ ਹੁੰਦੇ ਨੇ ਉਵੇਂ ਛੱਡੇ ਹੋਏ ਨੇ, ਜਿਹਦਾ ਮਰਜ਼ੀ ਜਿੱਥੇ ਮਰਜ਼ੀ ਜੋ ਮਰਜ਼ੀ ਇਨਕਾਊਂਟਰ ਕਰ ਦੇਣ, ਕੋਈ ਪੁੱਛਣ ਵਾਲਾ ਨਹੀਂ ਹੈ।
ਢਿੱਲੋਂ ਸਾਹਿਬ, ਜਿਵੇਂ ਪੁਲਿਸ ਦੇ ਹੱਥ ਖੋਲ੍ਹ ਦਿੱਤੇ ਗਏ ਆ, ਕੀ ਲੱਗਦਾ ਨਹੀਂ ਕਿ ਸਾਡੇ ਘਰਾਂ ਨੂੰ ਵੀ ਆਂਚ ਆਏਗਾ ਜਦੋਂ ਤੁਸੀਂ ਐਡੇ ਤੁਹਾਡੇ ਸਾਢੂ ਐਡੇ ਵੱਡੇ ਰੈਂਕ 'ਤੇ ਨੇ, ਉਹਨਾਂ ਨੂੰ ਜਦੋਂ ਐਡਾ ਜਿਹੜਾ ਤਸ਼ੱਦਦ ਸਹਿਣਾ ਪੈ ਗਿਆ ਤਾਂ ਆਮ ਘਰਾਂ ਦਾ ਕੀ ਬਣੇਗਾ?
ਤੁਸੀਂ ਇੱਥੋਂ ਹੀ ਅੰਦਾਜ਼ਾ ਲਾ ਸਕਦੇ ਹੋ ਕਿ ਐਡਾ ਵੱਡਾ ਸਾਡਾ ਪਰਿਵਾਰ ਦਾ ਨਾਮ ਹੈ, ਆਰਮੀ 'ਚ ਕਰਨਲ ਹੈ, ਸਾਰਾ ਕੁਛ ਹੈ, ਅਤੇ ਸਾਡੇ ਵਰਗੇ ਪੜ੍ਹੇ ਲਿਖੇ ਪਰਿਵਾਰ ਨੂੰ ਵੀ ਜਸਟਿਸ ਲੈਣ ਲਈ ਨਾ ਜੱਦੋ ਜਹਿਦ ਕਰਨੀ ਪੈ ਰਹੀ ਹੈ, ਮੀਡੀਆ ਦਾ ਸਾਥ ਲੈਣਾ ਪੈ ਰਿਹਾ। ਮੈਂ ਮੀਡੀਆ ਦਾ ਧੰਨਵਾਦ ਕਰਦਾ ਸਭ ਤੋਂ ਪਹਿਲਾਂ। ਮੀਡੀਆ ਨਾ ਹੁੰਦਾ, ਜੇ ਤੁਸੀਂ ਲੋਕ ਨਾ ਹੁੰਦੇ ਤਾਂ ਇਹਨਾਂ ਨੇ ਆਵਾਜ਼ ਵੀ ਸਾਡੀ ਚੱਕਣ ਨਹੀਂ ਸੀ ਦੇਣੀ, ਆਈਂ ਗੋਲ ਮੋਲ ਕਰ ਦੇਣੀ ਸੀ ਗੱਲ ਇਹਨਾਂ ਨੇ। ਹੁਣ ਇੰਟਰਨੈਸ਼ਨਲ ਲੈਵਲ 'ਤੇ ਵੀ, ਕੱਲ੍ਹ ਕੈਨੇਡਾ ਤੋਂ ਵੀ, FM ਤੋਂ ਵੀ, ਮਤਲਬ ਪੂਰੇ ਵਰਲਡ 'ਚ ਆਹ ਗੱਲ ਫੈਲੀ ਹੋਈ ਹੈ, ਲੇਕਿਨ ਪੰਜਾਬ ਸਰਕਾਰ ਸੁੱਤੀ ਪਈ ਹੈ।
ਤਾਂ ਜੇਕਰ ਦੇਖਿਆ ਜਾਵੇ ਤਾਂ ਆਰਮੀ ਵੱਲੋਂ ਕੀ ਭਰੋਸਾ ਦਿੱਤਾ ਗਿਆ? ਆਰਮੀ ਵੱਲੋਂ ਕੋਈ ਆਪਣੇ ਪੱਧਰ 'ਤੇ ਕਾਰਵਾਈ ਕੀਤੀ ਜਾ ਰਹੀ ਹੈ?
ਆਰਮੀ ਵੱਲੋਂ SSP ਸਾਹਿਬ ਨੂੰ ਬੁਲਾਇਆ ਸੀ ਉਹਨਾਂ ਨੇ, ਸਾਡੇ GOC ਸਾਹਿਬ ਨੇ। ਉਹਨਾਂ ਨੇ ਕਿਹਾ ਸੀ ਉਹਨਾਂ ਨੂੰ ਅਰੈਸਟ, ਉਹਨਾਂ ਨੂੰ ਸਸਪੈਂਡ ਕਰੋ ਪੁਲਿਸ ਮੁਲਾਜ਼ਮਾਂ ਨੂੰ, ਜੇ ਨਹੀਂ ਕਰੋਗੇ ਤਾਂ ਅਸੀਂ ਅਗਲੇ ਦਿਨ ਅਸੀਂ ਕਾਰਵਾਈ ਕਰਾਂਗੇ। ਤਾਂ ਇਹਨਾਂ ਨੇ ਸਸਪੈਂਡ ਕੀਤੇ ਨੇ ਪੁਲਿਸ ਮੁਲਾਜ਼ਮ।
ਜੀ।
ਲੇਕਿਨ ਉਸ ਤੋਂ ਬਾਅਦ ਇਹਨਾਂ ਨੂੰ ਕਿਹਾ ਸੀ ਅਸੀਂ FIR ਵੀ ਕਰੋ, ਕਿਉਂਕਿ ਅਸੀਂ ਭਰੋਸਾ ਕਰ ਲੈਂਦੇ ਹਾਂ ਪੰਜਾਬ ਪੁਲਿਸ 'ਤੇ। ਕਹਿੰਦੇ ਤੁਹਾਨੂੰ FIR ਦੀ ਕਾਪੀ ਸ਼ਾਮ ਨੂੰ ਦਿੰਦੇ ਹਾਂ। ਸ਼ਾਮ ਨੂੰ ਦੇਣ ਲੱਗੇ, ਕਹਿੰਦੇ ਤੁਸੀਂ ਨਾ ਜੀ ਐਪਲੀਕੇਸ਼ਨ ਦੇ ਦਿਓ। ਐਪਲੀਕੇਸ਼ਨ ਦਿੱਤੀ, ਕਹਿੰਦੇ ਹਲੇ ਪੋਰਟਲ 'ਤੇ ਨਹੀਂ ਚੜ੍ਹੀ, 72 ਘੰਟੇ ਬਾਅਦ ਚੜ੍ਹੂਗੀ। ਉਹ ਸਾਨੂੰ FIR ਦੀ ਕਾਪੀ ਕੱਲ੍ਹ ਮਿਲੀ ਹੈ। ਇੰਨਾ ਧੋਖਾ ਪੰਜਾਬ ਪੁਲਿਸ ਸਾਡੇ ਨਾਲ ਕਰੂਗੀ?
ਪਰ ਐਨਕਾਊਂਟਰ ਤਾਂ ਨਾਲ ਦੀ ਨਾਲ ਹੋ ਰਹੇ ਆ ਜੀ।
ਐਨਕਾਊਂਟਰ ਹੋ ਰਹੇ ਨੇ, ਸ਼ਾਬਾਸ਼ੀਆਂ ਮਿਲ ਰਹੀਆਂ, ਪ੍ਰਮੋਸ਼ਨਾਂ ਮਿਲ ਰਹੀਆਂ ਇਹਨਾਂ ਲੋਕਾਂ ਨੂੰ। ਮੈਂ ਤਾਂ ਕਹੂੰਗਾ ਜਿੰਨੇ ਵੀ ਐਨਕਾਊਂਟਰ ਪੰਜਾਬ ਪੁਲਿਸ ਕਰੂਗੀ, ਅਸੀਂ ਉਹਨਾਂ 'ਤੇ ਕੜੀ ਨਿਗਾਹ ਰੱਖਾਂਗੇ, ਉਹਨਾਂ ਦਾ ਦੇਖਾਂਗੇ ਵੀ ਕਿਸੇ ਨਾਲ ਕੋਈ ਗਲਤ ਬੰਦਾ ਨਾ ਮਾਰਿਆ ਜਾਵੇ।
ਤਾਂ ਢਿੱਲੋਂ ਸਾਹਿਬ, ਜਿਵੇਂ ਹੁਣ ਦੇਖਿਆ ਜਾ ਰਿਹਾ ਕਿ ਐਡਾ ਮਾਮਲਾ ਬਣ ਗਿਆ, ਇੰਟਰਨੈਸ਼ਨਲ ਤੱਕ ਦਾ ਇਹ ਮਾਮਲਾ ਹੋ ਚੁੱਕਿਆ, ਤਾਂ ਇਸ ਦੇ ਬਾਵਜੂਦ ਵੀ ਆਖਰਕਾਰ ਕਿਉਂ ਨਹੀਂ ਪੰਜਾਬ ਪੁਲਿਸ ਜਿਹੜੀ FIR ਦਰਜ ਕਰ ਪਾ ਰਹੀ? ਕੀ ਖਤਰਾ ਪੈਦਾ ਹੋ ਰਿਹਾ?
ਨਹੀਂ, ਖਤਰਾ ਕੀ ਹੈ? ਆਪਣੇ ਪੁਲਿਸ ਮੁਲਾਜ਼ਮਾਂ ਨੂੰ ਬਚਾਉਣਾ ਚਾਹੁੰਦੇ ਨੇ। ਖਤਰਾ ਇਹਨਾਂ ਨੂੰ ਕੀ ਹੋਣਾ? ਆਪਣੇ ਪੁਲਿਸ ਮੁਲਾਜ਼ਮਾਂ ਨੂੰ ਬਚਾਉਣਾ ਚਾਹੁੰਦੇ ਨੇ ਤੇ ਉਸ ਕਰਕੇ ਉਹਨਾਂ 'ਤੇ ਪਰਚਾ ਨਹੀਂ ਦਰਜ ਕਰ ਰਹੇ ਵੀ ਸਾਡੇ ਅਸੀਂ ਆਪਣੇ ਉਹ ਬਲੂ ਆਈਡ ਬੋਏ ਬਚਾ ਕੇ ਰੱਖਣਾ ਚਾਹੁੰਦੀ ਆ ਸਰਕਾਰ।
ਤਾਂ ਇੱਕ ਇੱਥੇ ਇਹ ਵੀ ਗੱਲ ਦੇਖਣ ਨੂੰ ਆ ਰਹੀ ਹੈ, ਬਹੁਤ ਸਾਰੇ ਕਹਿ ਰਹੇ ਆ ਕਿ ਪੋਲੀਟੀਕਲ ਏਜੰਡਾ ਬਣਾਉਣ ਦੀ ਕੋਸ਼ਿਸ਼ ਹੋ ਰਹੀ ਆ, ਕੋਈ ਇੱਦਾਂ ਦੀ ਗੱਲਬਾਤ ਤਾਂ ਨਹੀਂ?
ਪੋਲੀਟੀਕਲ ਏਜੰਡਾ, ਪੋਲੀਟੀਕਲ ਏਜੰਡੇ ਦੀ ਕੀ ਗੱਲ ਆ ਗਈ ਇਹਦੇ 'ਚ? ਕੌਣ ਕਹਿ ਰਿਹਾ? ਕੌਣ ਕਹਿ ਰਿਹਾ?
ਬਹੁਤ ਸਾਰੇ ਲੋਕ ਕਹਿ ਰਹੇ ਆ ਜੀ।
ਲੋਕ ਕੌਣ ਕਹਿ ਰਿਹਾ, ਮੈਨੂੰ ਐਂ ਦੱਸੋ। ਕੀ ਮੇਰਾ ਸਾਂਢੂ ਇੰਡੀਅਨ ਆਰਮੀ 'ਚ ਹੈ, ਮੈਂ ਭਾਰਤੀ ਜਨਤਾ ਪਾਰਟੀ 'ਚ ਹੈ, ਕੀ ਆਹ ਅਸੀਂ ਰਿਸ਼ਤੇ ਵੀ ਹੁਣ ਸਾਡੇ ਐਂ ਹੋਣੇ ਚਾਹੀਦੇ ਨੇ ਕਿ ਅਸੀਂ ਉਹ ਨਹੀਂ ਕਰ ਸਕਦੇ? ਸਾਡੀਆਂ ਰਿਸ਼ਤੇਦਾਰੀਆਂ ਵੀ ਹੁਣ ਪਾਰਟੀਬਾਜ਼ੀ 'ਚ ਹੋਣੀਆਂ ਚਾਹੀਦੀਆਂ। ਤੁਸੀਂ ਪੱਤਰਕਾਰ ਹੋ, ਤੁਸੀਂ ਵੀ ਕੱਲ੍ਹ ਨੂੰ ਕੋਈ ਆਪਣਾ ਰਿਸ਼ਤੇਦਾਰ ਕੋਈ ਸੱਜੇ ਖੱਬਿਓਂ ਕੋਈ ਵਿਆਹ ਹੋ ਸਕਦਾ ਹੈ, ਆਪਣੀ ਹੋ ਸਕਦੀ ਕੋਈ ਰਿਸ਼ਤੇਦਾਰੀ। ਮੇਰੀ ਵਾਈਫ ਦੀ ਸਿਸਟਰ ਨੇ ਆਹ।
ਤਾਂ ਜਿਹੜਾ ਆਉਣ ਵਾਲੇ ਦਿਨਾਂ ਦਾ ਪਲਾਨ ਹੈ, ਉਹ ਕੀ ਪਲਾਨ ਹੈ ਜੀ?
ਆਹ ਬਿਲਕੁਲ ਗਲਤ ਹੈ, ਕੋਈ ਪੋਲੀਟੀਕਲ ਨਹੀਂ ਆ, ਸਾਡਾ ਪਰਿਵਾਰਕ ਮਸਲਾ ਹੈ, ਆ ਪਰਿਵਾਰ ਤੱਕ ਸੀਮਿਤ ਰਹੂਗਾ, ਅਸੀਂ ਜਸਟਿਸ ਲੈਣਾ।
ਜੀ ਹਾਂ, ਤਾਂ ਜੇਕਰ FIR ਦਰਜ ਨਹੀਂ ਹੁੰਦੀ ਤਾਂ ਅਗਲਾ ਪਲਾਨ ਤੁਹਾਡਾ ਕੀ ਹੋਏਗਾ? ਕੋਈ ਧਰਨਾ ਪ੍ਰਦਰਸ਼ਨ ਕੀਤਾ ਜਾਏਗਾ?
22 ਮਾਰਚ ਨੂੰ ਅਸੀਂ ਇੱਥੇ ਪੱਕਾ ਮੋਰਚਾ ਲਾ ਰਹੇ ਹਾਂ DC office ਦੇ ਬਾਹਰ। ਪੂਰੇ ਪਰਿਵਾਰ ਨਾਲ ਬੈਠਾਂਗੇ ਅਸੀਂ, FIR ਲੈ ਕੇ ਉੱਠਾਂਗੇ ਉੱਥੋਂ, ਚਾਹੇ ਉੱਥੇ ਸਾਨੂੰ FIR 2 ਘੰਟੇ ਨੂੰ ਦੇ ਦੇਣ, 2 ਮਹੀਨੇ ਨੂੰ ਦੇਣ, 3 ਮਹੀਨੇ ਨੂੰ ਦੇਣ, ਅਸੀਂ ਬੈਠੇ ਰਵਾਂਗੇ ਉੱਥੇ। ਪੱਕਾ ਮੋਰਚਾ ਲੱਗੂਗਾ ਹੁਣ ਉੱਥੇ 22 ਮਾਰਚ ਨੂੰ 10 ਵਜੇ।
ਜੀ। ਤਾਂ ਗੁਰਤੇਜ ਸਿੰਘ ਢਿੱਲੋਂ ਜੋ ਕਿ ਪਰਿਵਾਰਕ ਮੈਂਬਰ ਨੇ ਕਰਨਲ ਸਾਹਿਬ ਦੇ, ਤਾਂ ਉਹਨਾਂ ਵੱਲੋਂ ਕਹਿ ਦਿੱਤਾ ਗਿਆ ਕਿ ਜੇਕਰ FIR ਨਾ ਬਾਈ ਨੇਮ ਦਰਜ ਹੋਈ ਤਾਂ ਅਸੀਂ ਪੱਕਾ ਮੋਰਚਾ ਲਾਵਾਂਗੇ। ਪਹਿਲਾਂ ਹੀ ਬਹੁਤ ਸਾਰੇ ਮੋਰਚੇ ਆ ਜਿਹੜੇ ਪੰਜਾਬ 'ਚ ਚੱਲ ਰਹੇ ਨੇ, ਕਿ ਸਮੇਂ ਤੋਂ ਪਹਿਲਾਂ ਪੰਜਾਬ ਪੁਲਿਸ ਫੈਸਲਾ ਲੈ ਪਾਏਗੀ, FIR ਦਰਜ ਕਰ ਪਾਏਗੀ, ਇਹ ਵੀ ਦੇਖਣ ਵਾਲੀ ਗੱਲ ਹੋਏਗੀ। ਵੀਡੀਓ ਜਰਨਲਿਸਟ ਨਾਲ ਸਤਨਾਮ ਸਿੰਘ ਮਠੋਈ, NRI TV।